ਦੇਖੋ ਹੁਣ ਪੋਜੀਸ਼ਨ ਜੋ ਪੰਜਾਬ ਬਣੀ ਹੈ ਕਿ ਲੋਕ ਸੋਚ ਸਮਝਣ ਲੱਗੇ ਨੇ ਕਿ ਦੇ ਹੈਸ ਟੂ ਬੀ ਅ ਚੇਂਜ ਇੱਕ ਤਾਂ ਇਹ ਗਵਰਨਮੈਂਟ ਨੂੰ ਤਾਂ ਤੁਸੀਂ ਰਾਈਟ ਆਫ ਹੀ ਕਰ ਦਿਓ ਨਾ ਇਹਨਾਂ ਦਾ ਤਾਂ ਪਹਿਲੇ ਕੁਝ ਨਹੀਂ ਰਿਹਾ ਲੇਕਿਨ ਆਦਰਵਾਇਜ਼ ਲੋਕ ਸੋਚਣ ਲੱਗੇ ਨੇ ਕਿ ਕਿਹੜੀ ਗਵਰਨਮੈਂਟ ਕਿਹੜੀ ਵੀ ਕਾਂਗਰਸ ਕੈਨੇਡੀ ਬੀਜੇਪੀ ਕਿਹੜੇ ਕੋਈ ਸਭ ਅਕਾਲੀ ਦਲ ਜਾਂ ਇਹ ਚੀਜ਼ਾਂ ਤੋਂ ਸਾਡੇ ਜ਼ਿੰਮੇਵਾਰੀ ਬਣਦੀ ਹੈ ਟੂ ਐਕਸਪਲੇਨ ਟੂ ਦੈਮ कि असि की कर रहे हैं पंजाब एंड कंट्री वो अपनी गल कर मैं समझना वेरी क्लीयरली दैट इंडिया इज अंडर बेस्ट लीडरशिप जी है इस वे विच हैज गॉट ए नेशनल इमेज द प्राइम मिनिस्टर का अच्छ इमेज किसी प्राइम मिनिस्टर का पहला नहीं सी पंडित जी तो लैके अच तक ही हैज गॉट द बेस्ट इमेज इंटरनेशनल नैशनली जो ये पॉलिसीज ने इकनोमिक पॉलिसीज बेस्ट एवर एंड अज आई फील ਆਪਣੇ ਪੰਜਾਬ ਲਈ ਔਰ ਮੋਰ than that ਆਪਣੇ ਮੋਲਡ ਲਈ ਅੱਜ ਬੀਜੇਪੀ ਦੀ ਗਵਰਨਮੈਂਟ ਨਹੀਂ ਹੋਣੀ ਬਹੁਤ ਜ਼ਰੂਰੀ ਹੈ ਸਰ ਕਿਸੇ ਵੇਲੇ ਕੱਟੜ ਵਰੂਤੀ ਰਹੇ ਤੇ ਉਹਦੇ ਨਾਲ ਕਿਉਂਕਿ ਕਲੀਦਾਲ ਨਾਲ ਲੜ ਕੇ ਬੀਜੇਪੀ ਲੜ ਕੇ ਉਹਨਾਂ ਨਾਲ ਲੜੀਏ ਕੰਮ ਕਰਿਆ ਪਰ ਅੱਜ ਜਿਹੜਾ ਕਾਫੀ ਜਿਹੜਾ ਮੋਲਡ ਇਕਨ ਵੀ ਮਿਲ ਲੇ ਕਿ ਚੇਂਜ ਹੋ ਗਿਆ ਲੱਗਦਾ ਕਿ 2027 ਦੇ ਵਿੱਚ ਬੀਜੇਪੀ ਆਪ ਦਾ ਪੂਰਾ ਅਸਟਮ ਆਈ ਹੋਪ ਸੋ ਮੈਂ ਆਇਓ ਸੋ ਬਈ ਅੱਜ ਤੁਹਾਡੇ ਪ੍ਰੈਸ ਪਹਿਲਾਂ ਗਿਆ ਤੁਸੀਂ that uh, we can talk think फॉर alliance. अलायंस लेकिन जे जून हो हो गए दो महीने जून जो टाइम लग रहे हैं जून तो ऐसी देख रहे हैं बीजेपी इज गेनिंग ग्राउंड पिंडा विच भी शहरा विच भी आज भी, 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 भी मैं पूछ रही थी प्रधान जी के ये ये हो गए देने प्रधान जी ये दस रहे थे उन्हें के जो हालात पहला सी वो बिल्कुल चेंज हो गए पीपल आर रिसीविंग द विलेजेस अपने चलने ला रहे हैं अपना सब कर रहे हैं ये ये

600 किलोमीटर लंबा बेल्ट है फ्रॉम जम्मू डाउन टू फाजता और सारा खराब कर देंगे अगर नौजवान इन कदम कर देंगे जेड़े उरे रहने के वो खराब हो जाएंगे जेड़े फौज चले जानगे वो खराब हो जाएंगे क्या समझ रहे हैं वी हैव टू फाइट अगेंस्ट नहीं देखो वो उगाल ने नेयर दी दीवे आई बर्ट ताले लेकिन आज जो मैं मेरे ख्याल पहला तीन महीने पहला से हो नहीं है आई थिंक बीजेपी इज मेकिंग वेरी गुड प्रोग्रेस एंड हाले डेढ़ साल पे है तो कि इस प्रोग्रेस क्रिस्टिफाई हो सर्टिफाई हो जो और बीजेपी अपनी अपनी अपने तौर पर आई थिंक पीपल देखो लोग की चौने लोग वॉन्ट डेवेलपमेंट लोग और गैंगस्टर्स इनको टू फिनिश लोग वॉन्ट लोग तो ड्रग करना चाहते नहीं हु कैन प्रूव इट दिस बीजेपी हैव कैन प्रूव ਇਹ ਤਾਂ ਨਹੀਂ ਫਰੂਕਸ ਜਿਹੜੇ ਹੋਰ ਬੈਠੇ ਨੇ ਇਹਦਾ ਸਮਾਂ ਇਹਨੂੰ ਬਣਾ ਰਹੇ ਨੇ ਅਕਾਲੀ ਦਲ ਦੇ ਟਾਈਮ ਕੁਛ ਨਹੀਂ ਹੋਇਆ ਮੈਂ ਲਿਆਇਆ ਸੀ ਉਤੋਂ ਭਗਵਤ ਸਿੱਧੂ ਨੂੰ ਫਰੌਮ ਫਰੌਮ ਨਕਸਨ ਏਰੀਆਸ ਤੋਂ ਛਤੀਸਗੜ੍ਹ ਵਿੱਚ ਜਨਮ ਹੋਈ ਸੀ ਉਹਨੂੰ ਯਾਦ ਕਰੀ ਮੈਂ ਡਾਗੇ ਚਾਦ ਦਾ ਬੁਲਾਇਆ ਇੱਕ ਟੱਕ ਬੰਦਾ ਸੀ ਜੇਲ੍ਹ ਪਾਇਆ ਸੀ ਦਾ ਦੁਗਾਂ ਦੇ ਸੰਬੰਧ ਵਿੱਚ ਐਂਡ ਸਵਾ ਜੇ ਲਾਲੇ ਆਕੇ ਹੋ ਗਏ ਕਿ ਸਾਰੇ ਕੋਈ ਜਗ੍ਹਾ ਨਹੀਂ ਤਾਂ ਮੈਂ ਉਦੋਂ ਕਿਹਾ ਸੀ ਜੇ ਅਗਰ ਨਹੀਂ ਇਹਨਾਂ ਨੂੰ ਤਾਂ ਛੱਡਣਾ ਨਹੀਂ ਜਿਹੜੇ ਕੋਈ ਜੇਪ ਕਤਰੇ ਨੇ ਵਗੈਰਾ ਉਹਨਾਂ ਨੂੰ ਛੱਡਿਓ ਸਰ ਪੰਜਾਬ ਸਰਕਾਰ 30 ਕਰੋੜ ਕਰੋੜਾਂ ਕਰਨ ਸੀਟ ਦੀ ਗੱਲ ਕਰੀਏ ਤਾਰੀ ਸੰਦੀਪ ਸਿੰਘ ਜਿਹੜਾ ਕਿ ਰਾਸਤਾ ਜਾਨਾਂ ਦੇ ਆਗੂ ਦਾ ਕੱਲ ਉਸੇ ਪ੍ਰਾਂਤ ਜਿੰਨੀ ਚਾਹਨਾ ਚੁੱਧਾ ਰਿਹਾ ਵਾਰਿਸ ਕਿਸਤਾ ਦੇਖਦੇ ਹੋ ਪੰਜਾਬ ਦੀ ਸਿਆਸਤ ਇਹ ਇੱਕ ਕੰਪਲੀਟ ਲਾਅ ਐਂਡ ਆਰਡਰ ਸਿਸਟਮ ਤਾਂ ਰਹੀ ਨਹੀਂ ਨਾ ਤੁਸੀਂ ਕਿਹਨਾਂ ਬੁਕੇਟ ਕਿਹੜੇ ਕੋਈ ਦਿਨ ਨਹੀਂ ਰਾਜ ਜਿੱਥੇ ਗੋਲੀ ਨਹੀਂ ਚੱਲਦੀ ਕਿਤੇ ਮਰ ਜਾਂਦੇ ਨੇ ਮੂਸੇਵਾਲਾ ਤਾਂ ਤੋਂ ਡੇ ਉਰੇ ਦੇ ਜਿਹੜੇ ਨਿਯਾਨੇ ਇਹਦੇ ਨਾਲ ਹੋਰ ਮਾਰਦਾ ਕਿਸੇ ਹੋਰ ਨੂੰ ਮਾਰਦਾ ਕਿਸੇ ਇਟ ਇਜ਼ ਜਸ ਗੋਇੰਗ ਆਊਟ ਆਫ ਕੰਟਰੋਲ ਹੋਰ ਇਹਨਾਂ ਦੇ ਵਾਸਤੇ ਗੱਲ ਕਦੋਂ ਹੁਣ ਕੀ ਇਹ ਨੇ ਕੈਬਨਟ ਜਮੀਨਾਂ ਨੂੰ ਵੇਚਣ ਜਾ ਰਹੀ ਹੈ ਪੰਜਾਬ ਸਰਕਾਰ ਨਹੀਂ ਉਹਨਾਂ ਨੇ ਤਾਂ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਦਾ ਕੀਤਾ ਜਦੋਂ ਮੈਂ ਗੁਰੂ ਨਾਨਕ ਦੇਵ ਜਿਟਰਰੀ ਯੂਨੀਵਰਸਿਟੀ ਬਣਾਈ ਸੀ ਐਗਰੀਕਲਚਰ ਦੀ ਜਮੀਨ ਅਸੀਂ ਦਿੱਤੀ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ। ਔਰ ਉਹਨੋਂ ਮੇਰੇ ਕੰਪਲੀਟ ਆਈਸੀ ਯੂਨੀਵਰਸਿਟੀ ਵੱਲੋਂ ਬਾਇਸਾਂਸ ਵੱਲੋਂ ਕਿ ਤੁਹਾਡੇ ਸਾਰੇ ਜਿਹੜੇ ਰਿਸਰਚ ਦੇ ਖੇਤੇ ਆ ਤੁਸੀਂ ਉਹ ਘਾਟੋ ਜਾਣੀਏ ਸਾਡੀ ਰਿਸਰਚ ਨਹੀਂ ਹੋ ਰਹੀ। ਮੈਂ ਕਿਹਾ ਫਿਰ ਮੈਨੂੰ ਦੱਸੋ ਕਿ ਮੈਂ ਵੈਟਰੀਨਰੀ ਸਾਇੰਸ ਐਗਰੀਕਲਚਰ ਦਾ ਐਸਾ ਨਹੀਂ ਹੈ। ਡੰਗਰ ਨੇ ਹਰ ਬੰਦੇ ਦੇ ਘਰ 'ਚ ਡੰਗਰ ਰੱਖੇ ਹੋਏ ਨੇ ਉਹਨਾਂ ਦੇ ਵਾਸਤੇ ਕੀ ਹੈ? ਫਿਰ ਮੈਂ ਕਿਹਾ ਨਹੀਂ ਤੁਹਾਨੂੰ ਜ਼ਮੀਨ ਦੇਣੀ ਪਊਗੀ ਤਾਂ ਅਸੀਂ ਬਣਾਤਾ। ਹੁਣ ਇਹ ਕਹ ਰਹੇ ਨੇ ਕਿ ਪਤਾ ਨਹੀਂ 1800 ਏਕੜ ਐਗਰੀਕਲਚਰ ਯੂਨੀਵਰਸਿਟੀ ਜਮੀਨ ਵੇਚਦੇ ਹੋ ਵਾਈ ਸ਼ੁੱਡ ਯੂ ਸੈਲ ਇਟ ਅਗਰ ਤੁਸੀਂ ਨਹੀਂ ਚਲਾ ਸਕਦੇ ਵੈਨ ਯੂ ਹੈਵ ਅ ਪਰਮਿਸ਼ਨ ਟੂ ਰੇਜ਼ ਫੰਡਸ ਅਜ ਇਹਨਾਂ ਨੇ ਦੇ ਹੈਵ ਗਾਟ ਪਰਮਿਸ਼ਨ ਟੂ ਰੇਜ਼ 2.5 ਆਫ ਦ ਜੀਐਸਡੀਪੀ ਤੇ ਰੇਜ਼ ਕਰ ਸਕਦੇ ਨੇ ਬੈਂਕਸ ਤੋਂ ਮਾਈ ਡੋ ਟੂ ਰੇਜ਼ ਮਨੀ ਮਨੀ ਰੇਜ਼ ਕਰ ਲੋ ਤੁਸੀਂ ਉਹ ਤੋਂ ਅਗਰ ਤੁਸੀਂ ਉਹਨੂੰ ਖਰਚ ਬੈਠੇ ਹੋ ਤਾਂ ਕਿਉਂ ਖਰਚ ਬੈਠੇ ਹੋ ਕਿੱਥੇ ਗਿਆ ਪੈਸਾ ਯੂ ਹੈਵ ਟੂ ਫਰਮ ਅਦਰ ਸੋਰਸਸ ਪੁੱਟ ਇਟ ਇਨ देयर ਇਹ ਤਾਂ ਹੀ ਤਰੀਕਾ ਹੈ ਕਿ ਤੁਸੀਂ ਜਮੀਨਾਂ ਵੇਚ ਕਦੋਂ ਤਾਂ ਅਗਰ ਤੁਸੀਂ ਹੋ ਬਿਜ਼ਨਸਮੈਨ ਔਰ ਥੋੜੇ ਕੋਲ ਚਾਰ ਫਲੈਟ ਨੇ ਕਰਦੇ ਤੁਸੀਂ ਇੱਕ ਵੇਚ ਦਿਓ ਮੈਨੇ ਪਿਆ ਰੋਟੀ ਖਾਣ ਪਵਾਣ ਵਾਸਤੇ ਟੱਬਰੂ ਫਿਰ ਦੂਜਾ ਵੇਚ ਦਿਓ ਫਿਰ ਤੀਜਾ ਚੌਥਾ ਫਿਰ ਥੋੜੇ ਕੋਲ ਰਹਿਣਾ ਵੀ ਕੁਛ ਨਹੀਂ ਸੱਈ ਹਾਲ ਹੋ ਰਿਹਾ ਇੱਥੇ ਦੇਖਾਂ ਸੇਲ ਗਵਰਨਮੈਂਟ ਪ੍ਰੋਪਰਟੀ ਟੂ ਪੇ ਫॉर ਰੈਵਨਿਊ ਐਕਸਪੈਂਡੀਚਰ ਇਹ ਤਾਂ ਬਿਲਕੁਲ ਗਲਤ ਬਾਤ ਹੈ 50 ਸਾਲਾਂ ਦੀ ਗੱਲ ਹੋ ਚੁੱਕੀ ਆ ਸਾਡੀ ਪਾਰਟੀਆਂ ਦਾਵੇ ਕਰ ਚੁੱਕੀਆਂ ਨੇ ਡਰੱਗਸ ਤੇ ਕਰ ਚੁੱਕੀਆਂ ਨੇ ਵੇਦਵੇ ਦੇ ਕਰ ਚੁੱਕੀਆਂ ਨੇ ਪੁਰ ਕਿਹੜਾ ਮੁੱਦਾ ਲੈ ਕੇ ਲੋਕਾਂ ਦੇ ਵਿੱਚ ਆਉਂਗੇ ਓਡੀ ਡਿਵੈਲਪਮੈਂਟ ਏਮਪਲੋਇਮੈਂਟ ਡਿਵੈਲਪਮੈਂਟ ਇਹ ਇਹ ਗੱਲਾ ਹੈ ਜਿਹੜੀ ਤੁਹਾਨੂੰ ਕਹਣਾ ਪਊ ਕਿ ਤੁਹਾਡੇ ਬੱਚਿਆਂ ਨੂੰ ਨੌਕਰੀ ਜਵਾਨੀਆਂ ਨਹੀਂ ਦੇ ਰਹੀ ਜਿਹੜੇ ਬੰਦੇ ਬਾਹਰ ਹੁਣ ਧੱਕੇ ਜਾਂਦੇ ਨੇ ਕਿੰਨੇ ਕੜਦੇ ਸਮਾਂ ਇਹ ਜਿਹੜਾ ਟਰੱਪ ਕਰ ਰਿਹਾ ਹੈ ਸਾਡੇ ਜਿਹੜਾ ਉਹਨਾਂ ਦਾ ਦੇ ਹੈ ਗਾਟ 1 ਬੜਾ ਬੜਾ ਹਾਈ ਇੰਟੈਂਸਿਟੀ ਪ੍ਰਿਜ਼ਨ ਹੈ ਉਹਨਾਂ ਦਾ ਪੈਨਾਮਾ ਏਰੀਆ ਦੇ ਵਿੱਚ ਉਥੋਂ ਸਾਡੇ ਮੁੰਡੇ ਔਰ ਕੁੜੀਆਂ ਨੂੰ ਉੱਥੇ ਰੱਖਿਆ ਹੈ ਬੇੜੀਆਂ ਪਾ ਕੇ ਪੈਨਾ ਤੇ ਔਰ ਹੱਥ ਦੇ ਹੱਥ ਕੜੀਆਂ ਲਾ ਕੇ

ਔਰ ਸਾਰੇ ਅਫਸਰਾਂ ਦੇ ਤਾਲੇ ਲਾ ਕੇ ਨਾ ਇਹਨੂੰ ਬਿਕੈਦ ਤੂੰ ਚਲਾ ਲਿਆ ਬਈ ਔਰ ਦੇਖ ਲੈਣਾ ਸਰ ਕਪਟਨ ਸਭ ਸੋ ਦੋਹਰਾ ਬੇਅਦਬੀ ਅਜਿਹੇ ਬੇਅਦਬੀ ਹੋਈ ਸੀ ਕਹਦੇ ਜਦੋਂ ਤੂੰ ਗੁੱਟ ਕਾ ਹਰਦੇ ਇਹ ਸਭ ਤੋਂ ਤੁਸੀਂ ਦਵਾੜਾ ਬੀਜੇਪੀ ਦੇ ਰੋਸ ਸਰਕਾਰ ਕਰਦੇ ਹੈ ਸਰਕਾਰ ਦੇ ਸੁਣੋ ਤੁਸੀਂ ਜਿਹੜੀ ਬੇਅਦਬੀ ਦੇ ਚਾਰ ਵਾਕਿਆਤ ਹੋਏ ਨੇ ਮੈਂ ਮਿਲ ਕੇ ਨਾਲ ਕੋਰਟ ਤੋਂ ਪੂਰਾ ਵਗੈਰਾ ਫਾਇਰਿੰਗ ਸਰੀਆ ਕਰਾਂ ਹਰਤੇ ਐਸਆਈਟੀ ਬੈਠੀ ਸੀ ਸੀਨੀਅਰ ਆਫਸਰਸ ਰਿਪੋਰਟਸ ਆਗੀਆਂ ਰਿਪੋਰਟਸ ਉਹਨਾਂ ਨੇ ਉਹਦੇ ਤੱਤੇ ਕਿ ਕਿਹੜਾ ਬੰਦਾ ਨੇ ਕੀ ਕੀਤਾ ਕਿਹੜਾ ਬੰਦਾ ਉਹਨੇ ਆਲੇ ਆਇਆ ਜਾਂ ਕੁਝ ਆਪਣੇ ਪੰਨੇ ਮਹਾਰਾਜ ਦੇ ਫਾੜੇ ਨੇ ਉਹ ਸਭ ਕੁਝ ਉਹਨਾਂ ਨੂੰ ਪਤਾ ਹੈ ਉਹ ਰਿਪੋਰਟਸ ਆਈਆਂ ਨੇ ਕਿਉਂ ਨਹੀਂ ਇਹ ਕਦਮ ਉਠਾਦਾ ਇਹਦੇ ਕੋਲ ਪਈਆਂ ਰਿਪੋਰਟ ਮੇਰੇ ਕੋਲ ਕਾਪੀ ਹੈ ਉਹਦੇ ਕੋਲ ਨਹੀਂ ਹੈ ਹੀ ਹੈ ਗਾਟ ਅ ਰਿਪੋਰਟ ਉਹ ਸਭ ਕੁਝ ਉਹ ਕਦਮ ਚੱਕੇ ਫਿਰ ਸਰ ਸਨੀ ਪ੍ਰਾਰਥੀ ਗੱਲ ਕਰ ਲਈ 2027 ਵਿੱਚ ਜੀਨੂ ਐਮਐਲਏ ਦੇ ਕੈਂਡੀਡੇਟ ਦੇ ਗੌਰ ਤੇ ਸੀ ਦੇਖ ਸਕਦੇ ਜਿਸ ਤਰ੍ਹਾਂ ਉਹਨਾਂ ਨੇ ਉਹ ਕਢਿਸ਼ ਟ੍ਰੈਡੀਸ਼ਨ ਵੀ ਪੜਾਈ ਦੇ ਬਣੇ ਦੇਖੋ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਜਾਣੇ ਤਾਂ ਸਾਈਮੈਂਟ ਸਾਰਾ ਮੈਨ ਨਹੀਂ ਹੈਗੇ। ਪਰ ਉਹ ਬੀ ਕੈਨ ਸੀ ਦੇ ਕਿ ਕੌਣ ਕੈਡੀਟ ਹੋਗਾ। ਮੈਂ ਨਹੀਂ ਕਹਿ ਸਕਦਾ ਕਿ ਚੈਲਸਾ ਬੋਣਗੇ ਜਾਂ ਮੈਂ ਹੋਗਾ ਜਾਂ ਕੋਈ ਹੋਗਾ। ਇਹ ਤਾਂ ਪੰਜਾਬ ਬੀਜੇਪੀ ਫੈਸਲਾ ਕਰੂਗੀ। ਉਹ ਜਾਣਗੇ ਟੂ ਬੀ ਟੂ ਡੇਲੀ ਜਿਹੜਾ ਨਾ ਸਿਸਟਮ ਹੈ। ਸਿਸਟਮ ਤਾਂ ਹਾਲੇ ਮੈਂ ਵੀ ਨਹੀਂ ਪੂਰਾ ਸਮਝਿਆ। ਸਾਦਾ ਸਿਸਟਮ ਕੋ ਧੋੜ ਹੁੰਦਾ ਦੀ ਗੱਲ ਆ ਉਹਨੂੰ ਧੋੜ ਹੋ ਗਿਆ। ਕਿ ਉੱਥੇ ਜਾਓ ਔਰ ਜਦ ਜਾਓਗਾ ਤੇ ਉੱਥੇ ਫਿਰ ਉਹ ਫੈਸਲਾ ਕਰਨ ਦੀ ਮੁਵਬਾਇਤ ਹੋਵੇ। ਸਰ ਜਿਸ ਦਾ ਤੁਹਾਨੂੰ ਸਿਆਸੀ ਗਰੂ ਮੰਨਦੇ ਨੇ ਸਰ। کے ساتھ دیکھ دو اج جوائنڈ ہیں سی انہاں نوں تھوڑا اپنے نال ہی پھر واپس سی کل جتھر واپس تو اٹے نال پر چڑو کے اس کے ساتھ دیکھ لیں اچھا کیا کی تو ہے ان ناں ہی فرق ہے کہ انہاں دی داری ہو چھٹی ہو گئی ہے سونی ابری ادے کر رہی ہے اس طرح کے سٹاپ نشانو تے ہم لوگ تو ਜਿਹੜਾ ਜਨਤ ਦੇ ਜਵਾਨ ਨੇ ਜਿਹੜਾ ਵਿਕਰਮਜੀਤ ਸਿੰਘ ਨੂੰ ਅੰਦਰ ਕੀਤਾ ਸਰਕਾਰ ਕਹਿੰਦੀ ਅਸੀਂ ਅੰਦਰ ਕਰਤਾ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਤੇ ਚੌਧਰੀ ਮੈਂ ਤੁਹਾਨੂੰ ਦੱਸਿਆ ਆਈ ਐਮ ਅਗੇਂਸਟ ਮਜੀਠਾ ਦਾ ਰੈਸਟ ਔਰ ਮੈਂ ਕਹਿ ਚੁੱਕਿਆ ਆਪਣਾ ਐਪ੍ਰੈਸ਼ਨ ਕਈ ਵਾਰ ਜਦੋਂ ਮੈਂ ਹਰ ਹਰ ਪੀਟਾ ਨੂੰ ਬਣਾਇਆ ਸੀਪਨਾ ਐਡੀਜੀਪੀ ਔਨ ਨਸ਼ਾ ਦੇ ਉੱਪਰ ਡਰਗਸ ਡਰਗ ਕੰਟਰੋਲ ਤੇ ਕੋਲ ਉਦੋਂ ਕੋਈ ਬਲੋਗ ਸਾਡੇ ਸਾਡੇ ਪਾਰਟੀ ਦੇ ਜਿਹੜੇ ਮਜੀਠਾ ਦੇ ਵੋਟ ਸੀ ਉਹ ਜਾ ਕੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਕਿ ਸ਼ਾਇਦ ਕੈਪਟਨ ਸਾਹਿਬ ਉਹਨਾਂ ਦੇ ਪ੍ਰਵਾਦ ਨਾ ਦਿੰਦੇ ਨੇ ਇਸ ਕਰਕੇ ਅ ਫੈਸਲਾ ਹਲਕਾਟ ਕਰੇ ਹਾਈ ਕੋਰਟ ਨੇ ਅਰਪੀਤ ਸੰਧੂ ਰੁਕਸੀ ਨੂੰ ਕਿਹਾ ਕਿ ਤੂੰ ਜਿਹੜੀ ਮਲੇਠੇ ਦੀ ਰਿਪੋਰਟ ਉਹ ਸੀਲ ਕਵਰ ਸਾਨੂੰ ਦੇ ਕਿਸੇ ਨੂੰ ਦੇ ਨਹੀਂ ਉਹ ਹੁਣ ਹੋ ਗਏ 7-8 ਸਾਲ ਤਾਂ ਇੱਕ ਵਾਰ ਸੀਲ ਕਵਰ ਚ ਹਾਈ ਇੱਕ ਏਡੀ ਜੀਪੀ ਰੈਂਕ ਦਾ ਅਫਸਰ ਨੇ ਸੀਲ ਕਵਰ ਹਾਈ ਕੋਰਟ ਨੂੰ ਦੇ ਦਿੱਤੀ वेट फॉर द हाई कोर्ट दे कट के देखे दोबारा इन्वेस्टिगेशन करके बार-बार के अंदर करते हुए इक्षा सिस्टम दिस इज रॉंग सिस्टम